ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਰਸ਼ਨ ਕਰਾਈਏ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ। ਇੱਥੋਂ ਆਪਾਂ ਅੰਦਰ ਖੜ੍ਹੇ ਵੀਡੀਓ ਬਣਾ ਰਹੇ ਸੀ ਤੇ ਬਾਹਰ ਪਤਾ ਚੱਲਿਆ ਕਿ ਇੱਥੇ ਪਾਲਕੀ ਸਾਹਿਬ ਆਈ ਆ। ਪਾਲਕੀ ਸਾਹਿਬ ਅਨੰਦਪੁਰ ਸਾਹਿਬ ਤੋਂ ਚੱਲ ਕੇ ਇੱਥੇ ਸ੍ਰੀ ਦਰਬਾਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਆਏ ਸੀ। ਦੇਖੋ ਤੁਸੀਂ ਇੱਧਰ ਪਾਲਕੀ ਦੇ ਦਰਸ਼ਨ ਕਰੋ ਤੇ ਬੜਾ ਮਨ ਖੁਸ਼ ਹੁੰਦਾ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਜਦੋਂ ਆਪਾਂ ਸਾਧ ਸੰਗਤ ਦੇ ਦਰਸ਼ਨ ਕਰਦੇ ਹਾਂ, ਹੈ ਨਾ। ਕਈਆਂ ਦੇ ਮਨ ਨੂੰ ਨਹੀਂ ਖੁਸ਼ੀ ਹੁੰਦੀ, ਪਰ ਆਪਣੇ ਮਨ ਨੂੰ ਬਹੁਤ ਖੁਸ਼ੀ ਹੋਈ। ਤਾਂ ਬੜੇ ਪਟਾਕੇ ਚਲਾਏ ਉਹਨਾਂ ਨੇ, ਬੜੀ ਆਤਿਸ਼ਬਾਜ਼ੀ ਕੀਤੀ ਹੈ, ਕਿਉਂਕਿ ਗੁਰੂ ਮਹਾਰਾਜ ਸਾਹਿਬ ਆਉਂਦੇ ਨੇ, ਕਿਤੋਂ ਵੀ ਚੱਲ ਕੇ ਆਉਣ ਤਾਂ ਆਤਿਸ਼ਬਾਜ਼ੀ ਦੇ ਨਾਲ ਸਵਾਗਤ ਕੀਤਾ ਜਾਂਦਾ ਵਾ। ਅਤੇ ਉੱਥੇ ਹੀ ਜੀ ਹਜ਼ੂਰ ਸਾਹਿਬ ਵਿਖੇ ਸੀਗੀ, ਬਹੁਤ ਹੀ ਦੇਖਣਯੋਗ ਸੀ, ਪਰ ਥੋੜ੍ਹਾ ਉੱਥੇ ਪਾਣੀ ਦੀ ਦਿੱਕਤਾਂ ਹੁੰਦੀਆਂ ਕਿਉਂਕਿ ਗੋਦਾਵਰੀ ਚੜ੍ਹ ਜਾਂਦੀ ਹੈ, ਪਰ ਕੋਈ ਸੰਗਤਾਂ ਨੂੰ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਂਦੀ। ਲੋਕ ਆ ਕੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਬਹਿ ਜਾਂਦੇ ਨੇ, ਪਰ ਤੁਸੀਂ ਅੱਗੇ ਦੇਖੋ, ਇਹਨਾਂ ਦੇ ਆਪਾਂ ਦਰਸ਼ਨ ਦਿਦਾਰੇ ਕਰੀਏ ਆਤਿਸ਼ਬਾਜ਼ੀ ਚੱਲਦੀ ਦੇ। ਉਹ ਤੁਹਾਨੂੰ ਮੈਂ ਅੱਗੇ ਹੋਰ ਵੀਡੀਓ ਬਣਾ ਕੇ ਦੱਸਾਂਗੀ ਲੋਕਾਂ ਦੀਆਂ ਜਿੰਨੀਆਂ ਕੁ ਭਾਵ ਭਾਵਨਾ ਅਤੇ ਅਕਲਾਂ ਨੇ ਉਹਨਾਂ ਦੇ, ਹੈ ਨਾ। ਮੈਂ ਉਸ ਹਿਸਾਬ ਨਾਲ ਫਿਰ ਤੁਹਾਨੂੰ ਉਸ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੀ। ਬੜੀ ਠੇਸ ਪਹੁੰਚਦੀ ਜਦੋਂ ਅਸੀਂ ਆ ਕੇ ਬਦਨਾਮ ਕਰਦੇ ਹਾਂ ਗੁਰੂ ਘਰ ਦੇ ਵਿੱਚ ਰਹਿ ਕੇ, ਗੁਰੂ ਘਰ ਨੂੰ ਬਦਨਾਮ ਕਰਦੇ ਹਾਂ, ਬਹੁਤ ਵੈਰੀ ਬੈਡ ਹੁੰਦਾ ਇਹ ਗੱਲਾਂ। ਇਹਨੇ ਦਰਸ਼ਨ ਦਿਦਾਰੇ ਚੱਲਦੀਆਂ ਨੇ ਆਤਿਸ਼ਬਾਜ਼ੀਆਂ ਤੋਂ। ਇਹ ਪਾਲਕੀ ਸਾਹਿਬ ਸੀ ਸਜਾਏ ਹੋਏ ਅਤੇ ਉੱਥੇ ਪਤਾ ਨਹੀਂ ਸੀ ਲੱਗਦਾ, ਇਹ ਹੁੰਦਾ ਸੀ ਕਿ ਕੋਈ ਫੋਨ ਨਾ ਖੋਹ ਕੇ ਲੈ ਜਾਵੇ, ਕਿਉਂਕਿ ਚੋਰ ਵੀ ਹਰ ਥਾਂ ਹੁੰਦੇ ਨੇ, ਹੈ ਨਾ। ਉਹਨਾਂ ਨੂੰ ਨਹੀਂ ਪਤਾ ਹੁੰਦਾ ਇਹ ਗੁਰੂ ਘਰ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਖੁਸ਼ੀ ਦੀ ਥਾਂ, ਉਹਨਾਂ ਨੂੰ ਨਹੀਂ ਪਤਾ ਹੁੰਦਾ ਇਹ ਗਮੀ ਦੀ ਥਾਂ, ਹੈ ਨਾ। ਜੇ ਦੇਖੇ ਆਪਾਂ ਤੋ ਫੋਨ ਖੋਹਦੇ ਨੇ। ਇੱਥੇ ਮੈਂ ਆਪਣੇ ਫੋਨ ਨੂੰ ਬੜੀ ਬਚਤ ਦੇ ਨਾਲ ਵੀਡੀਓ ਬਣਾਈ ਹੈ, ਜਿੰਨੀ ਕੁ ਬਣੀ ਮੈਂ ਤੇ ਤੁਹਾਨੂੰ ਮੈਂ ਦੇ ਦਰਸ਼ਨ ਕਰਾ ਰਹੀ ਹਾਂ ਪਾਲਕੀ ਸਾਹਿਬ ਦੇ। ਸੰਗਤਾਂ ਵੀ ਸਾਡੀਆਂ ਟੁੱਟ ਟੁੱਟ ਕੇ ਪੈਂਦੀਆਂ ਇੱਕ ਦੂਜੇ ਦੇ ਮੂਹਰੇ ਦੀਆਂ ਕਿ ਇਹ ਚੰਗੀ ਤਰ੍ਹਾਂ ਦਰਸ਼ਨ ਕਰਨ ਵੀ ਨਹੀਂ ਦਿੰਦੀਆਂ ਹੁੰਦੀਆਂ ਅਤੇ ਖੁਦ ਵੀ ਦਰਸ਼ਨ ਨਹੀਂ ਕਰਦੀਆਂ ਹੁੰਦੀਆਂ। ਇਹ ਪਾਲਕੀ ਸਾਹਿਬ ਆ। ਸੰਗਤ ਦੂਰੋਂ ਦੂਰੋਂ ਆਈ ਹੋਈ ਸੀ, ਬਹੁਤ ਜ਼ਿਆਦਾ ਹੀ ਇਕੱਠ ਸੀ ਉੱਥੇ। ਤੋ ਸਾਰੀਆਂ ਸੰਗਤਾਂ ਪਿਆਰ ਭਾਵਨਾ ਨਾਲ ਰਹਿੰਦੀਆਂ ਨੇ। ਸਾਰੇ ਆਪਾਂ ਦਰਸ਼ਨ ਦਿਦਾਰੇ ਕੀਤੇ ਆ। ਇਹ ਤੁਹਾਨੂੰ ਇੱਕ ਸਿਰਫ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਹੀ ਹਾਂ, ਬਾਕੀਆਂ ਦੀ ਮੈਂ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਜ਼ਰੂਰ ਤੁਹਾਡੇ ਨਾਲ ਦਰਸ਼ਨ ਕਰਾਵਾਂਗੀ। ਹਰ ਗੁਰਦੁਆਰਾ ਸਾਹਿਬ ਦੇ ਜਿੱਥੇ ਜਿੱਥੇ ਆਪਾਂ ਜਾ ਕੇ ਗਏ ਹੈਗੇ, ਉੱਥੇ ਉੱਥੇ ਦਰਸ਼ਨ ਕਰਾਵਾਂਗੇ। ਜਿਹੜੇ ਜਾਂਦੇ ਨੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਗਾ ਕਿ ਉੱਥੋਂ ਦੀਆਂ ਕੀ ਰਹਿਤ ਮਰਜ਼ਾਦਾ ਹੁੰਦੀਆਂ ਨੇ, ਹੈ ਨਾ। ਅਤੇ ਇਹ ਪਾਲਕੀ ਸਾਹਿਬ 'ਚ ਬੈਠੇ, ਇਹ ਅਨੰਦਪੁਰ ਸਾਹਿਬ ਤੋਂ ਕਹਿੰਦੇ ਸੀ ਆਈ ਪਾਲਕੀ ਸਾਹਿਬ। ਅਤੇ ਅੱਗੇ ਵੀ ਦਰਸ਼ਨ ਦਿਦਾਰੇ ਹੋਰ ਨੇ, ਕਾਫੀ ਗੁਰਦੁਆਰਾ ਸਾਹਿਬ ਨੇ, ਹੈ ਨਾ। ਤੁਸੀਂ ਜਾਂਦੇ ਹੋ ਜਦੋਂ ਦੇਖਦੇ ਹੋ, ਦੇਖੋ ਕਿੰਨਾ ਧੂੰਆਂ ਹੈ ਆਤਿਸ਼ਬਾਜ਼ੀ ਕਰਕੇ। ਗੁਰੂ ਮਹਾਰਾਜ ਦਾ ਸਤਿਕਾਰ ਹੁੰਦਾ ਇਹਦੇ ਵਿੱਚ, ਹੋਰ ਕੁਛ ਨਹੀਂ ਕਰਦੇ। ਸਤਿਕਾਰ ਗੁਰੂ ਦਾ ਕਰਨਾ ਸਾਡੇ ਦਿਲ ਦੇ ਵਿੱਚ ਹੁੰਦਾ, ਪਿਆਰ ਹੁੰਦਾ ਗੁਰੂ ਲਈ, ਕਿਉਂਕਿ ਅਸੀਂ ਗੁਰੂ ਦੇ ਬੱਚੇ ਹਾਂ ਅਤੇ ਸਾਡਾ ਫਰਜ਼ ਬਣਦਾ ਕਿ ਗੁਰੂ ਦਾ ਅਸੀਂ ਪਿਆਰ ਕਰੀਏ। ਅਤੇ ਕਾਫੀ ਨੇ, ਕਾਫੀ ਲੋਕ ਨੇ, ਚੰਗੇ ਵੀ ਨੇ, ਮੰਦੇ ਵੀ ਨੇ, ਸਾਧ ਵੀ ਨੇ, ਚੋਰ ਵੀ ਨੇ, ਸਾਰੇ ਤਰ੍ਹਾਂ ਦੇ ਲੋਕ ਪਹੁੰਚੇ ਹੁੰਦੇ ਹਰ ਇਕੱਠ ਦੇ ਵਿੱਚ। ਖੁਸ਼ੀ ਹੋਵੇ, ਗਮੀ ਹੋਵੇ, ਹੈ ਨਾ, ਅਤੇ ਇੱਥੇ ਸਾਰੇ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ। ਪਾਲਕੀ ਸਾਹਿਬ ਕਾਫੀ ਲੰਮਾ ਟਾਈਮ ਸੀ ਖੜ੍ਹੀ ਇੱਥੇ ਪਾਲਕੀ ਸਾਹਿਬ। ਫਿਰ ਗੁਰੂ ਮਹਾਰਾਜ ਜੀ ਦਾ ਸੁੱਖ ਆਸਣ ਕੀਤਾ ਗਿਆ ਉੱਥੇ, ਤਾਂ ਇਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਸੁੱਖ ਆਸਣ ਦੀ ਜਗ੍ਹਾ 'ਤੇ ਲੈ ਕੇ ਜਾਂਦੇ ਨੇ। ਧੱਕਾ ਪੈਂਦਾ ਕਰਕੇ ਫਿਰ ਆਪਾਂ ਤੋਂ ਇੰਨਾ ਪ੍ਰੋਪਰ ਵੀਡੀਓ ਬਣਦੀ ਨਹੀਂ ਹੁੰਦੀ ਹੈ ਨਾ। ਆਪਾਂ ਨੂੰ ਡਰ ਵੀ ਹੁੰਦਾ ਕਿ ਆਪਣੇ ਵੀ ਸੱਟ ਨਾ ਲੱਗੇ। ਇਹ ਮੇਰੇ ਨਗਰ ਤੋਂ ਨੇ ਜੀ, ਜਾਮਨੀ ਚੁੰਨੀ ਵੱਲ ਗਏ ਨੇ, ਆਪਣੇ ਸੱਟ ਨਾ ਲੱਗੇ, ਕੋਈ ਫੋਨ ਨਾ ਖੋਹੇ, ਸਾਰੀਆਂ ਚੀਜ਼ਾਂ ਦਾ ਧਿਆਨ ਕਰਨਾ ਪੈਂਦਾ, ਪਰ ਚੋਰਾਂ ਨੂੰ ਨਹੀਂ ਮਤਲਬ ਹੁੰਦਾ। ਇਹ ਦੇਖੋ, ਇਹ ਸਾਡੀਆਂ ਨੋਹਾਂ ਲੱਗਦੀਆਂ ਨੇ ਦੋਵੇਂ, ਹੱਸ ਰਹੀਆਂ ਜਿਹੜੀਆਂ ਖੜ੍ਹੀਆਂ, ਤੇ ਮੈਂ ਇਹਨਾਂ ਨੂੰ ਮਜ਼ਾਕ ਕਰ ਰਹੀ ਸੀ ਬਹੁਤ, ਤੇ ਇਹ ਵੀ ਖੁਸ਼ ਹੋ ਕੇ ਫੋਟੋ ਦੇਖੋ ਕਰਾ ਰਹੀਆਂ ਨੇ ਨਾ। ਇਹਨਾਂ ਨੂੰ ਲੱਗ ਰਿਹਾ, ਮੈਂ ਕਿਹਾ ਤੁਹਾਨੂੰ ਮੈਂ YouTube 'ਤੇ ਪਾ ਦੇਣਾ, ਬੜੀਆਂ ਹੱਸ ਰਹੀਆਂ। ਇਹ ਬਾਜ਼ਾਰ ਆ ਉੱਧਰ। ਸਾਡੀਆਂ ਭੈਣਾਂ ਨੇ ਤਾਂ ਸੱਚ ਪੁੱਛਦੇ ਹੋ, ਮੈਨੂੰ ਇਹ ਲੱਗ ਰਿਹਾ ਯਾਤਰਾ ਘੱਟ ਅਤੇ ਸ਼ੋਪਿੰਗ ਜ਼ਿਆਦਾ ਕਰਦੀਆਂ ਨੇ। ਬਹੁਤ ਕਰਦੀਆਂ, ਵੀਹ ਵੀਹ ਹਜ਼ਾਰ ਦੀ ਸ਼ੋਪਿੰਗ ਕਰਕੇ ਲੈ ਕੇ ਆਉਂਦੀਆਂ ਨੇ, ਜੋ ਕਿ ਅੱਛਾ ਨਹੀਂ ਲੱਗਦਾ ਨਾ। ਇਹ ਹੁਣ ਆਪਣਾ ਅੰਦਰ ਨੂੰ ਆਉਣਗੇ ਲੈ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ। ਦੇਖੋ ਕਿੰਨੀਆਂ ਕਿਰਪਾਨਾਂ ਲੈ ਕੇ ਖੜ੍ਹੇ, ਸਤਿਕਾਰ ਪਿਆਰ ਕਰਦੇ ਨੇ। ਅਤੇ ਤੁਸੀਂ ਵੀ ਅੱਗੇ ਦੇਖੋ, ਬਣੇ ਰਹੋ ਮੇਰੇ ਨਾਲ, ਤੁਹਾਨੂੰ ਦਰਸ਼ਨ ਦੀਦਾਰੇ ਮੈਂ ਜ਼ਰੂਰ ਕਰਾਉਂਦੀ ਰਵਾਂਗੀ। ਮੈਨੂੰ ਤਾਂ ਬੜਾ ਆਨੰਦ ਆਉਂਦਾ ਉੱਥੇ। ਲੋਕਾਂ ਦਾ ਨਹੀਂ ਮੈਨੂੰ ਪਤਾ ਉਹਨਾਂ ਦੇ ਮਨ 'ਚ ਕੀ ਆ, ਕੀ ਨਹੀਂ ਉਹਨਾਂ ਦੇ ਮਨ 'ਚ। ਗੁਰੂ ਘਰ ਲਈ ਖੋਟ ਵੀ ਬਹੁਤਿਆਂ ਲਈ ਆ। ਉਹ ਤੁਹਾਨੂੰ ਮੈਂ ਇੱਕ ਵੀਡੀਓ ਜ਼ਰੂਰ ਬਣਾਵਾਂਗੀ, ਜੋ ਕਿ ਅੱਜ ਮੈਂ ਵੀਡੀਓ ਦੇਖੀ ਆ। ਜੇ ਸਾਨੂੰ ਕਮਰੇ ਨਹੀਂ ਮਿਲੇ, ਦੇਖੋ ਜੀ, ਕਮਰੇ ਜਾਂਦਿਆਂ ਨੂੰ ਕਿਸੇ ਨੂੰ ਇੰਨੀ ਜਲਦੀ ਨਹੀਂ ਮਿਲਦੇ ਹੁੰਦੇ ਵੇ, ਟਾਈਮ ਲੱਗਦਾ, ਇਕੱਠ ਬਹੁਤ ਜ਼ਿਆਦਾ ਸੀਗਾ। ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਤਾਂ ਇਹ ਜੋੜਾ ਘਰ ਹੈ ਇੱਧਰ। ਜਦੋਂ ਤੁਸੀਂ ਜਾਂਦੇ ਹੋ, ਐਂਟਰੀ ਕਰੋਗੇ, ਸੱਜੇ ਪਾਸੇ ਜੋੜਾ ਘਰ ਹੈ। ਦੇਖੋ ਕਿੰਨੇ ਸੋਹਣੇ ਗੇਟ ਬਣੇ ਹੋਏ ਨੇ, ਹੈ ਨਾ। ਸਾਡੇ ਲਈ ਬਹੁਤ ਕੁਛ ਕਰਦੇ ਨੇ ਬਾਬੇ ਉੱਤੇ, ਪਰ ਸੰਗਤਾਂ ਅਸੀਂ ਇੱਦਾਂ ਦੇ ਬੇਕਾਰਾਂ, ਅਸੀਂ ਨਿੰਦਣਾ ਹੀ ਹੁੰਦਾ ਕਿਤੇ ਵੀ ਚਲੇ ਜਾਓ। ਪਾ ਕਹਿੰਦੇ ਪੰਜ ਤਖਤ ਕਰ ਲਓ, ਇਹਨਾਂ ਨੂੰ ਤਖਤਾਂ ਤੱਕ ਮਤਲਬ ਨਹੀਂ, ਇਹਨਾਂ ਨੂੰ ਆਪਣੀ ਆਰਾਮਦਾਰੀ ਤੱਕ ਮਤਲਬ ਆ। ਇਹ ਸਾਹਮਣੇ ਦੁਕਾਨਾਂ ਨੇ, ਬੀਬੀਆਂ ਨੇ ਬੜੀ ਸ਼ੋਪਿੰਗ ਕੀਤੀ ਇੱਥੋਂ, ਅਤੇ ਆਪਾਂ ਵੀ ਲਏ। ਆਪਾਂ ਕੁਛ ਨਹੀਂ ਲਿਆ, ਪ੍ਰਸ਼ਾਦ ਲਿਆ ਗੁਰੂ ਘਰ ਦੇ ਵਿੱਚੋਂ, ਆਪਾਂ ਹੋਰ ਕੁਛ ਨਹੀਂ ਲੈ ਕੇ ਆਂਦਾ। ਉੱਥੇ ਜਾਂਦੇ ਨੇ ਲੋਕ, ਕਾਫੀ ਤਾਂ ਸ਼ੋਪਿੰਗ ਦਾ ਹਾਲ ਹੀ ਹੁੰਦਾ ਵਾ, ਪਰ ਆਪਾਂ ਨੇ ਸ਼ੋਪਿੰਗ ਵਾਲਾ ਕੰਮ ਨਹੀਂ ਕੀਤਾ, ਆਪਾਂ ਦਰਸ਼ਨ ਦਿਦਾਰਿਆਂ ਵਾਲਾ ਕੰਮ ਕੀਤਾ ਵਾ। ਅਤੇ ਭਾਈ ਜਾਇਆ ਕਰੋ, ਬੱਚਿਆਂ ਨੂੰ ਲੈ ਕੇ ਜਾਇਆ ਕਰੋ। ਆਪਾਂ ਜੇ ਦਿਖਾਵਾਂਗੇ ਨਹੀਂ ਵੀ ਸਾਡੇ ਇੱਥੇ ਗੁਰੂ ਮਹਾਰਾਜ ਸਾਹਿਬ ਆਏ ਨੇ, ਦਸਵੇਂ ਪਾਤਸ਼ਾਹ ਜੀ ਆਏ ਨੇ, ਹੈ ਨਾ, ਤਾਂ ਪਤਾ ਕਿਵੇਂ ਲੱਗੇਗਾ ਬੱਚੇ ਸਾਡੇ ਪੰਜ ਤਖਤ ਕਿੱਥੇ ਕਿੱਥੇ ਨੇ? ਇਹ ਸਾਖੀਆਂ ਸੁਣਾਇਆ ਕਰੋ ਗੁਰੂ ਮਹਾਰਾਜ ਦੀਆਂ। ਅਤੇ ਬਾਕੀ ਤੁਸੀਂ ਆਪ ਸਿਆਣੇ ਹੋ ਭਾਈ, ਸਾਰੇ ਸਿਆਣੇ ਨੇ। ਆਪਾਂ ਤੁਹਾਨੂੰ ਇਹ ਵੀਡੀਓ ਬਣਾ ਕੇ ਛੋਟੀ ਜਿਹੀ ਵੀਡੀਓ ਕਲਿੱਪ ਭੇਟ ਕੀਤੀ ਇੱਕ। ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਭਾਗਾ ਇਹ ਬਾਜ ਸੀ ਉੱਥੇ, ਮੈਂ ਤੁਹਾਨੂੰ ਦਿਖਾਵਾਂ ਬਾਜ ਉੱਥੇ। ਬਾਜ ਦੇਖੋ, ਬਣਨ ਨਹੀਂ ਦੇ ਰਹੇ ਸੀ ਵੀਡੀਓ, ਇੰਨੇ ਲੋਕ ਕਾਹਲੇ ਤੱਤ ਭੜੱਤੇ ਪਾਉਂਦੇ ਨੇ। ਅਤੇ ਇਹ ਬਾਜ ਹੈ। ਇਹ ਅੰਦਰ ਦਰ ਦੇਖ ਦਰਬਾਰ ਸਾਹਿਬ ਕਿੰਨਾ ਸੋਹਣਾ ਮੇਰੇ ਬਣਾਇਆ ਉੱਥੇ ਨਾ ਮੇਰੇ ਗੁਰੂ ਦਾ ਦੁਆਰਾ।
ਤਾਂ ਸਭ ਦੇ ਦੇਖੋ ਕੰਨਾਂ ਨੂੰ ਫੋਨ ਲੱਗੇ, ਵੀਡੀਓ ਬਣਾਉਂਦੇ ਆ, ਖੋਹ ਹੋ ਜਾਂਦੇ ਆ ਇਕੱਠ ਦੇ ਵਿੱਚ, ਪਤਾ ਵੀ ਨਹੀਂ ਚੱਲਦਾ ਗਾ ਕਿ ਜਦੋਂ ਖੋਹ ਕੇ ਲੈ ਜਾਂਦੇ ਆ ਤੇ ਉਦੋਂ ਬਸ ਬਾਅਦ 'ਚ ਇਹੀ ਪਤਾ ਲੱਗਦਾ ਕਿ ਇਕੱਲਾ ਹੱਥ ਹੀ ਕੰਨ ਨੂੰ ਲੱਗਿਆ ਰਹਿ ਗਿਆ, ਫੋਨ ਤਾਂ ਉੜ ਚਿੜੀਆ ਹੋ ਗਿਆ। ਤੇ ਜਾਇਆ ਕਰੋ ਸਾਰੇ। ਇਹ ਨੇ ਸ਼ਸਤਰ ਜਿਹੜੇ ਲੈ ਕੇ ਗਏ ਸੀਗੇ ਆਪਣਾ ਇੱਥੋਂ, ਗੁਰੂ ਮਹਾਰਾਜ ਦੇ ਸ਼ਸਤਰ ਗਏ ਅਨੰਦਪੁਰ ਸਾਹਿਬ ਤੋਂ। ਇਹਨਾਂ ਦੇ ਵਿੱਚ ਸ਼ਸਤਰ ਨੇ ਸਾਰੇ, ਛੋਟੀ ਕਿਰਪਾਨ, ਵੱਡੀ ਕਿਰਪਾਨ। ਉੱਥੇ ਵੀ ਸ਼ਾਮ ਨੂੰ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ ਨੇ ਸੱਚਖੰਡ ਸਾਹਿਬ ਵਿਖੇ। ਜਦੋਂ ਜਾਓਗੇ ਤਾਂ ਬੱਚਿਆਂ ਨੂੰ ਸ਼ਸਤਰਾਂ ਦੇ ਦਰਸ਼ਨ ਜ਼ਰੂਰ ਕਰਾਇਓ। ਕਿਰਪਾਨ ਹੈ, ਸਾਰੇ ਸ਼ਸਤਰ ਨੇ। ਮੈਂ ਤੁਹਾਨੂੰ ਫਿਰ ਦੱਸਣੀ ਕਿ ਵੀਡੀਓ ਚੰਗੀ ਤਰ੍ਹਾਂ ਪ੍ਰੋਪਰ ਬਣਾਉਣ ਨਹੀਂ ਦਿੰਦੇ ਗੇ ਧੱਕਾ ਮੁੱਕੀ ਦੇ ਕਰਕੇ। ਇਹ ਕਿਰਪਾਨ ਹੈ, ਮੈਂ ਬੜੇ ਆਪਦਿਆਂ ਤੇ ਰੀਝ ਨਾਲ ਬਣਾਈ ਸੀ, ਪਰ ਰੀਝ ਨਹੀਂ ਰਹਿਣ ਦਿੰਦੇ ਨਾ ਲੋਕ ਜਦੋਂ ਇਕੱਠੇ ਹੋ ਜਾਂਦੇ ਨੇ ਸਾਰੇ। ਤੇ ਤੁਸੀਂ ਦਰਸ਼ਨ ਦਿਦਾਰੇ ਕਰੋ ਭਾਈ, ਜਾਓ ਸਾਰੇ ਬੱਚਿਆਂ ਨੂੰ ਲੈ ਕੇ ਜਾਓ। ਇੱਥੇ ਫੁੱਲ ਨੇ, ਜਦੋਂ ਮਹਾਰਾਜ ਦਾ ਸਰੂਪ ਲੈ ਕੇ ਆਉਂਦਾ, ਦੇਖੋ ਫੁੱਲਾਂ ਦੀ ਵਰਖਾ ਕਿੰਨੀ ਕੀਤੀ ਆ, ਬੜੇ ਸੋਹਣੇ ਲੱਗੇ। ਮੈਂ ਲਾਸਟ 'ਤੇ ਫਿਰ ਇਹ ਫੁੱਲਾਂ ਦੀ ਵਰਖਾ ਦੀ ਵੀਡੀਓ ਬਣਾਈ ਆ। ਜਿਉਂਦੇ ਵਸਦੇ ਰਹੋ, ਧੰਨਵਾਦ। ਵੀਡੀਓ ਜ਼ਰੂਰ ਪੂਰੀ ਵਾਚ ਕਰਿਓ, ਮਿਹਰਬਾਨੀ।